ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਪਿਛਲੇ ਦਿਨੀ ਜੋ ਕਿਸਾਨਾਂ ਦੀਆਂ ਫਸਲਾਂ ਤੇ ਆਫਤ ਆਈ, ਕਈ ਥਾਵਾਂ ਤੇ ਗੜੇਮਾਰੀ ਹਨੇਰੀ ਨੇ ਫਸਲਾਂ ਬਰਬਾਦ ਕੀਤੀਆਂ ਤੇ ਬਹੁਤ ਸਾਰੇ ਥਾਵਾਂ ਤੇ ਜਿਹੜੀ ਭਿਆਨਕ ਅੱਗ ਜਿਹੜੀ ਲੱਗੀ ਸੀ ਤੇ ਉਹਦੇ ਨਾਲ ਕਿਸਾਨਾਂ ਦੇ ਜਿਹੜੇ ਖਾਣ ਵਾਸਤੇ ਜਿਹੜੇ ਦਾਣੇ ਘਰਾਂ ਦੇ ਵਿੱਚ ਰੱਖਣ ਵਾਸਤੇ ਵੀ ਜਿਹੜੇ ਬਚੇ ਨਹੀਂ ਗੇ। ਤੇ ਜਿਹੜੀ ਸਾਡੀ ਪੰਜਾਬ ਦੀ ਜਾਂ ਕੇਂਦਰ ਦੀ ਸਰਕਾਰ ਆ, ਉਹ ਕਿਸਾਨਾਂ ਨੂੰ ਕੁਝ ਮੁਆਵਜ਼ਾ ਵਗੈਰਾ ਦੇਣ ਦੀ ਬਜਾਏ ਤੇ ਸਿਰਫ ਜਿਹੜੀਆਂ ਸਿਆਸੀ ਰੋਟੀਆਂ ਸੇਕਣ ਲੱਗੇ ਹੋਏ ਨੇ। ਅਸੀਂ 2-3 ਦਿਨਾਂ ਤੋਂ ਸੋਸ਼ਲ ਮੀਡੀਆ ਤੇ ਕੁਝ ਚੈਨਲਾਂ ਦੇ ਉੱਪਰ ਵੀਡੀਓ ਦੇਖ ਰਹੇ ਸੀਗੇ ਕਿ ਗੁਰੂ ਹਰਸਹਾਇ ਇਲਾਕੇ ਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ, ਜਿਹੜਾ ਆਪਦੇ ਆਪ ਨੂੰ ਬੀਜੇਪੀ ਦਾ ਕਾਫੀ ਖਾਸਮ ਖਾਸ ਆਗੂ ਸਮਝਦਾ, ਤੇ ਉਹ ਪਿੰਡਾਂ 'ਚ ਜਾ ਜਾ ਕੇ ਇਹ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਵਾਲਿਆਂ ਦੇ, ਪੰਜਾਬ ਸਰਕਾਰ ਵਾਲਿਆਂ ਦੀ ਧੌਣ ਤੇ ਗੋਡਾ ਰੱਖ ਕੇ ਮੁਆਵਜ਼ਾ ਲਵਾਂਗੇ। ਤੇ ਅਸੀਂ ਪੁੱਛਣਾ ਚਾਹੁੰਦੇ ਭਾਈ ਸਾਹਿਬ ਕਿ ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਆ, ਤੁਸੀਂ ਮੂੰਹ ਚੱਕ ਕੇ ਬਿਨਾਂ ਵਜ੍ਹਾ ਲੋਕਾਂ ਦੇ ਘਰਾਂ 'ਚ ਜਾਂ ਲੋਕਾਂ ਦੇ ਖੇਤਾਂ ਤੱਕ ਤਾਂ ਪਹੁੰਚ ਰਹੇ ਹੋ। ਤੁਸੀਂ ਤਾਂ ਪਹਿਲਾਂ ਦੱਸ ਦਿਓ ਕਿ ਕੇਂਦਰ ਵਾਲੇ ਆਹ ਕਿਸਾਨਾਂ ਨੂੰ ਦੇ ਰਹੇ ਆ ਬਾਈ, ਪੰਜਾਬ ਦਾ ਹਿੱਸਾ ਬਣਦਾ, ਇਹ ਵੀ ਲੈ ਕੇ ਦੇਵਾਂਗੇ। ਦੇਣਾ ਨਾ ਕੇਂਦਰ ਨੇ ਕੁਛ ਆ, ਨਾ ਪੰਜਾਬ ਸਰਕਾਰ ਨੇ ਕੁਛ ਦੇਣਾ ਕਿਸਾਨਾਂ ਨੂੰ। ਸਿਰਫ ਤੋਂ ਸਿਰਫ ਉਹ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਰੋਟੀਆਂ ਸੇਕਣੀਆਂ ਸ਼ੁਰੂ ਕੀਤੀਆਂ ਹੋਈਆਂ ਸੀ। ਮੇਰੇ ਤੋਂ ਪਹਿਲਾਂ ਵੀ ਸਾਥੀਆਂ ਨੇ ਦੱਸਿਆ ਕਿ ਪੂਰੇ ਪੰਜਾਬ ਦੇ ਵਿੱਚ ਤਾਂ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਬਹੁਤ ਸਾਰੀਆਂ ਜਗ੍ਹਾ ਦੇ ਉੱਪਰ ਜਿਹੜੀ ਅੱਗ ਦੀ ਭੇਟ ਚੜ੍ਹ ਗਈ ਤੇ ਸਾਡੇ ਸੂਬੇ ਦੇ ਸ਼ਰਾਬੀ ਮੁੱਖ ਮੰਤਰੀ ਭਗਵੰਤ ਮਾਨ ਉਹ ਡਾਂਸ ਕਰਨ ਦੇ ਵਿੱਚ ਮਗਨ ਹੋਏ ਸੀਗੇ। ਉਹਨਾਂ ਨੂੰ ਕੋਈ ਫਿਕਰ ਨਹੀਂ ਸੀ ਕਿ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਨੇ, ਕਿ ਕਿਸਾਨਾਂ ਦੇ ਕੋਲ ਜਿਹੜੇ ਖਾਣ ਵਾਸਤੇ ਬਹੁਤੇ ਕਿਸਾਨਾਂ ਕੋਲੇ ਦਾਣੇ ਨਹੀਂ ਬਚੇ ਤੇ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਭੰਗੜੇ ਪਾਉਣ ਤੋਂ ਉਹਨਾਂ ਨੂੰ ਵਿਹਲ ਨਹੀਂ ਮਿਲੀ। ਤੇ ਸਾਡੇ ਜਿਹੜੇ ਇੱਥੋਂ ਜੇ ਕਹਿ ਲਈਏ ਕਿ ਇਲਾਕੇ ਦੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ, ਉਹ ਮੈਨੂੰ ਲੱਗਦਾ ਉਹਨਾਂ ਦਾ ਨਾਮ ਸ਼ਾਇਦ ਗਲਤ ਰੱਖ ਬੈਠੇ ਉੱਥੇ ਸਪੀਕਰ ਨੇ। ਉਹ ਪੰਜਾਬੀ 'ਚ ਜਿਵੇਂ ਆਪਾਂ ਵਾਜਾ ਕਹਿੰਦੇ ਹੁੰਦੇ ਆ, ਉਹਦਾ ਨਾਮ ਵਾਜਾ ਹੋਣਾ ਚਾਹੀਦਾ ਸੀ, ਉਸੇ ਤਰ੍ਹਾਂ ਦੇ ਉਹਦੇ ਕੰਮ ਆ। ਪਿਛਲੇ ਦਿਨੀ ਉਹਨਾਂ ਕੇ ਝੰਡੇ ਲੈ ਕੇ ਕਿਸਾਨ ਜਿਹੜੇ ਸਾਡੇ ਸਾਹਮਣੇ ਆ ਕੇ ਖੜ ਜਾਂਦੇ ਆ ਜਦੋਂ ਤੁਹਾਡੀਆਂ ਸਰਕਾਰਾਂ ਨੇ ਹਾਲਾਤ ਹੀ ਇਸ ਤਰ੍ਹਾਂ ਦੇ ਬਣਾਏ ਹੋਏ ਨੇ, ਆ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜਦੋਂ ਅੱਗ ਲੱਗੀ ਸੀ, ਬਹੁਤ ਸਾਰੇ ਕਿਸਾਨ ਜਿਹੜੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਦੇ ਕਰਦੇ ਜਿਹੜੇ ਉਹ ਥੱਕ ਜਾਂਦੇ ਸੀ, ਨਾ ਕੋਈ ਫਾਇਰ ਬ੍ਰਿਗੇਡ ਪਹੁੰਚਦੀ ਸੀ। ਜੇ ਕੋਈ ਪਹੁੰਚਦੀ ਸੀ ਤੇ ਉਹਦਾ ਖੇਤ ਦੇ ਵਿੱਚ ਆ ਕੇ ਪਾਣੀ ਮੁੱਕ ਜਾਂਦਾ ਸੀ, ਫਿਰ ਉਹ ਪਾਣੀ ਲੈਣ ਜਾਂਦੇ ਸੀ ਤੇ ਉਹ ਆ ਕੇ ਵੈਸੇ ਵੱਟਾਂ ਦੇ ਵਿੱਚ ਫਸ ਕੇ ਖੜ ਜਾਂਦੀ ਸੀ। ਜਦੋਂ ਹਾਲਾਤ ਇਸ ਤਰ੍ਹਾਂ ਦੇ ਬਣੇ ਨੇ, ਫਿਰ ਪਿੰਡਾਂ ਦੇ ਵਿੱਚ ਆਇਆਂ ਨੂੰ ਲੋਕ ਤੁਹਾਨੂੰ ਫੁੱਲ ਨਹੀਂ ਪਾਉਣਗੇ, ਫਿਰ ਝੰਡੇ ਲੈ ਕੇ ਤੁਹਾਡਾ ਘਿਰਾਓ ਹੀ ਕਰਨਗੇ। ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਬਣਾਏ ਨੇ, ਕਦੀ ਤੁਸੀਂ ਇਹ ਕਹਿ ਦਿੰਦੇ ਹੋ ਜੇ ਕਿਸਾਨ ਕੋਈ ਆਪਦਾ ਹੱਕ ਮੰਗਦਾ ਤੇ ਤੁਸੀਂ ਬਹਾਨਾ ਤੁਹਾਡੇ ਕੋਲੇ ਸੌਖਾ, ਜੇ ਪੰਜਾਬ ਵਾਲਿਆਂ ਤੋਂ ਮੰਗਣ ਤੇ ਕਹਿ ਦਿੰਦੇ ਕੇਂਦਰ ਦੇ ਵੱਸ ਆ, ਕੇਂਦਰ ਨੇ ਹੱਲ ਕਰਨੇ ਆ। ਜੇ ਕੇਂਦਰ ਵਾਲਿਆਂ ਕੋਲੇ ਜਾਂਦੇ ਤੇ ਕਹਿ ਦਿੰਦੇ ਪੰਜਾਬ ਵਾਲਿਆਂ ਦੇ ਆ, ਸਾਡੇ ਵੱਸ ਦੀ ਗੱਲ ਨਹੀਂ। ਆ ਪਿਛਲੇ ਦਿਨ ਤੁਸੀਂ ਦੇਖਿਆ ਜਿਹੜਾ ਸ਼ੰਭੂ ਤੇ ਖਨੌਰੀ ਤੇ ਮੋਰਚਾ ਲੱਗਾ ਸੀ, ਜਦੋਂ ਦਾ ਕਿਸਾਨ ਦਿੱਲੀ ਨੂੰ ਚੱਲੇ ਸੀ ਉਦੋਂ ਤਾਂ ਆਂਹਦੇ ਸੀ ਕਿ ਕੇਂਦਰ ਸਰਕਾਰ ਨਾਲ ਲੜਾਈ ਆ, ਕੇਂਦਰ ਤੋਂ ਮੰਗਾਂ ਨੇ ਉਹ ਮਨਾ ਲੈਣ, ਅਸੀਂ ਤਾਂ ਜਿਹੜਾ ਕਿਸਾਨਾਂ ਦੇ ਨਾਲ ਆ। ਤੇ ਜਦੋਂ ਸਮਾਨ ਚੋਰੀ ਕਰਨਾ ਸੀ ਉਦੋਂ ਪੰਜਾਬ ਵਾਲੇ ਐਮਐਲਏ ਲੱਗੇ ਹੋਏ ਸੀ ਸਭ ਤੋਂ ਵੱਧ, ਤੇ ਟਰਾਲੀਆਂ ਕਿਸਾਨਾਂ ਦੀਆਂ ਪੰਜਾਬ ਵਾਲੇ ਐਮਐਲਏ ਦੇ ਘਰਾਂ ਚੋਂ ਮਿਲਦੀਆਂ ਨੇ, ਉਹਨਾਂ ਦੇ ਖਾਸਮ ਖਾਸ ਰਿਸ਼ਤੇਦਾਰਾਂ ਦੇ ਘਰਾਂ ਚੋਂ ਮਿਲਦੀਆਂ ਨੇ। ਜਦੋਂ ਕਿਸਾਨਾਂ ਦੀ ਲੁੱਟ ਕਰਨੀ ਸੀ ਉਦੋਂ ਪੰਜਾਬ ਵਾਲੇ ਅੱਗੇ ਹੋ ਗਏ ਕਿ ਜੇ ਕਿਸਾਨਾਂ ਨੂੰ ਕੁਝ ਦੇਣਾ ਫਿਰ ਤਾਂ ਇਹ ਕਹਿ ਦੇਣਾ ਕੇਂਦਰ ਵਾਲਿਆਂ ਨੇ ਕਹਿਣਾ ਪੰਜਾਬ ਵਾਲਿਆਂ ਨੇ ਦੇਣਾ, ਪੰਜਾਬ ਵਾਲਿਆਂ ਨੇ ਕਹਿਣਾ ਕੇਂਦਰ ਵਾਲਿਆਂ ਨੇ ਦੇਣਾ, ਤੇ ਜਦੋਂ ਲੁੱਟਣ ਤੇ ਆਏ ਉਦੋਂ ਰਲ ਕੇ ਲੁੱਟਣ ਲੱਗ ਗਏ। ਜੇ ਉਹ ਕੇਂਦਰ ਤੋਂ ਆਪਦੇ ਹੱਕ ਮਨਾਉਣ ਜਾ ਰਹੇ ਸੀ, ਆਪਦੀਆਂ ਮੰਗਾਂ ਮਨਾਉਣ ਜਾ ਰਹੇ ਸੀਗੇ, ਤੇ ਫਿਰ ਤੁਸੀਂ ਭਾਈ ਉਹਨਾਂ ਦਾ ਸਮਾਨ ਚੋਰੀ ਕਿਉਂ ਕੀਤਾ? ਤੁਸੀਂ ਉਹਨਾਂ ਦੇ ਬਜ਼ੁਰਗਾਂ ਦੀਆਂ ਜਿਹੜੀਆਂ ਉੱਥੇ ਰਾਤ ਨੂੰ ਉਹਨਾਂ ਨੂੰ ਖਿੱਚਾ ਧੂਈ ਕਰਕੇ ਬੱਸਾਂ ਦੇ ਵਿੱਚ ਲੱਦ ਕੇ ਲਗਾਏ ਚੜਾ ਕੇ ਤੇ ਕਈ ਕਈ ਕਿਲੋਮੀਟਰ ਦੂਰ ਬਜ਼ੁਰਗਾਂ ਨੂੰ ਜਾ ਕੇ ਲਾਹਤਾ ਕਿ ਜਾਓ ਆਪਦੇ ਆਪਦੇ ਪਿੰਡਾਂ ਨੂੰ ਚਲੇ ਜਾਓ ਅੱਧੀ ਰਾਤ। ਤੇ ਜਦੋਂ ਲੋਕਾਂ ਨੂੰ ਲੁੱਟਣਾ ਪੁੱਟਣਾ ਤੇ ਕੁੱਟਣਾ ਹੁੰਦਾ ਉਦੋਂ ਕੇਂਦਰ ਤੇ ਪੰਜਾਬ ਸਰਕਾਰ ਜਿਹੜੀ ਉਹ ਇੱਕ ਹੋ ਜਾਂਦੀ ਹੈ, ਤੇ ਜਦੋਂ ਕੋਈ ਆਪਦੇ ਹੱਕ ਮੰਗਦਾ ਉਦੋਂ ਅੱਡੋ ਅੱਡੀ ਹੋ ਜਾਂਦੇ ਹੋ। ਤੇ ਫਿਰ ਪਿੰਡਾਂ 'ਚ ਆਇਆਂ ਨੂੰ ਲੋਕ ਇਸੇ ਤਰ੍ਹਾਂ ਘੇਰਨਗੇ, ਘੇਰਨਗੇ ਹੀ ਨਹੀਂ ਇਕੱਲੇ। ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਹਜੇ ਤਾਂ ਸ਼ੁਰੂਆਤ ਹੋ ਰਹੀ ਆ ਤੇ ਬੌਖਲਾਹਟ ਜਿਹੜੀ ਪੰਜਾਬ ਸਰਕਾਰ ਦੇ ਉਹ ਪੈਦਾ ਹੋਈ ਆ, ਆਪਾਂ ਸਾਰੇ ਦੇਖ ਰਹੇ ਆ ਕਿ ਇਹਨਾਂ ਦੇ ਐਮਐਲਏ ਨੂੰ ਗੱਲ ਨਹੀਂ ਆਉਂਦੀ ਅੱਗੋਂ। ਆ ਕੱਲ ਪਰਸੋਂ ਇੱਕ ਸੀਗਾ, ਉਹ ਇੱਥੋਂ ਦਾ ਹੀ ਉਤਰਿਆ ਕਿ ਉਹਦਾ ਇੱਕ ਚਮਚਾ ਨਾਲ ਤੁਰਿਆ ਫਿਰਦਾ, ਉਹ ਰਫਲ ਲੈ ਕੇ ਬੰਦਿਆਂ ਨੂੰ ਗੋਲੀ ਮਾਰਨ ਤੱਕ ਗਿਆ ਕਿ ਤੁਸੀਂ ਸਵਾਲ ਕਿਉਂ ਕਰਦੇ ਹੋ। ਤੇ ਜਿਸ ਤਰ੍ਹਾਂ ਦੇ ਤੁਸੀਂ ਹੌਲੀ ਹੌਲੀ ਜਿਹੜੇ ਉਹ ਹਾਲਾਤ ਬਣਾ ਰਹੇ ਹੋ ਪੰਜਾਬ ਦੇ ਵਿੱਚ, ਤੇ ਫਿਰ ਤੁਸੀਂ ਦੇਖਦੇ ਚੱਲੋ ਆਉਣ ਵਾਲੇ ਦਿਨਾਂ ਦੇ ਵਿੱਚ ਬਣਦਾ ਕੀ ਆ। ਫਿਰ ਇਹੀ ਚੰਗਾ ਰਹੂਗਾ ਕਿ ਬਿਹਤਰ ਤਾਂ ਇਹੀ ਰਹੂਗਾ ਕਿ ਜਿੱਥੇ ਜਿੱਥੇ ਤੁਹਾਡੀਆਂ ਕੋਠੀਆਂ ਬਣੀਆਂ ਨੇ, ਕਿਰਪਾ ਕਰਕੇ ਉਹਨਾਂ 'ਚ ਹੀ ਬੰਦ ਰਿਹਾ ਜੇ। ਜੇ ਪੰਜਾਬ ਦੇ ਪਿੰਡਾਂ ਦੇ ਵਿੱਚ ਆਓਗੇ ਤੇ ਫਿਰ ਅੱਗੇ ਜਿਹੜੇ ਫੁੱਲਾਂ ਦੇ ਹਾਰ ਪੈਂਦੇ ਸੀ, ਐਤਕੀ ਲੋਕ ਤੁਹਾਨੂੰ ਛਿੱਤਰਾਂ ਦੇ ਹਾਰ ਪਾ ਕੇ ਜਿਹੜਾ ਤੁਹਾਡਾ ਮਾਨ ਸਨਮਾਨ ਉਹ ਜ਼ਰੂਰ ਕਰਨਗੇ। ਇਸ ਕਰਕੇ ਤੁਸੀਂ ਜੇ ਚੰਗਾ ਚਾਹੁੰਦੇ ਹੋਵੋਗੇ ਤੇ ਆਪੋ ਆਪਦੇ ਘਰਾਂ 'ਚ ਹੀ ਰਿਹਾ ਜੇ, ਕਿਉਂਕਿ ਪੰਜਾਬ ਦੇ ਹਰੇਕ ਤਬਕੇ ਨੂੰ, ਚਾਹੇ ਉਹ ਕਿਸਾਨ ਹੋਵੇ, ਮਜ਼ਦੂਰ ਹੋਵੇ, ਵਿਦਿਆਰਥੀ ਹੋਵੇ, ਨੌਜਵਾਨ ਹੋਵੇ, ਮੁਲਾਜ਼ਮ ਹੋਵੇ, ਹਰੇਕ ਤਬਕਾ ਜਿਹੜਾ ਪੰਜਾਬ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ ਦੁਖੀ ਆ, ਕਿਉਂਕਿ ਹਰੇਕ ਨੂੰ ਲੁੱਟਣ ਪੁੱਟਣ ਤੇ ਕੁੱਟਣ ਦੇ ਵਿੱਚ ਜਿਹੜੀ ਕੇਂਦਰ ਤੇ ਪੰਜਾਬ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ। ਇਹ ਦੋਨੋਂ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਇਹਨਾਂ ਦੋਨਾਂ ਦੇ ਨਾਲ ਹੀ ਜਿਹੜਾ ਸਲੂਕ ਉਹ ਬਰਾਬਰ ਦਾ ਕਰਨਾ ਚਾਹੀਦਾ। ਦੋਨਾਂ ਦੀ ਰੇਸ ਆ ਜਿਹੜੀ ਉਹ ਪਿੰਡਾਂ ਦੇ ਵਿੱਚ ਲਗਾਉਣੀ ਚਾਹੀਦੀ ਆ। ਦੋਨਾਂ ਪਾਰਟੀਆਂ ਦੀ, ਬੀਜੇਪੀ ਤੇ ਬੀਜੇਪੀ ਦੀ ਬੀ ਟੀਮ ਜਿਹੜੀ ਆਮ ਆਦਮੀ, ਇਹਨਾਂ ਦੀ ਦੋਨਾਂ ਦੀ ਸਪੀਡ ਚੈੱਕ ਆ ਜਿਹੜੀ ਉਹ ਪਿੰਡਾਂ 'ਚ ਹੋਣੀ ਚਾਹੀਦੀ ਆ। ਧੰਨਵਾਦ ਸਰ।